ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ। ਮੈਂ Lakhbir Kaur, ਮੈਂ ਉਮੀਦ ਕਰਦੀ ਕਿ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਜਿਨ੍ਹਾਂ ਨੇ ਮੇਰੇ ਚੈਨਲ ਸਬਸਕ੍ਰਾਈਬ ਕੀਤਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਅਜੇ ਤੱਕ ਨਹੀਂ ਕੀਤਾ ਤੇ ਪਲੀਜ਼ ਸਬਸਕ੍ਰਾਈਬ ਕਰੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਸੋ ਮੈਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇਹ ਦੱਸਣਾ ਕਿ ਅੱਜ ਆਪਾਂ ਡਿਜ਼ਾਈਨ ਵਾਲਾ ਪੌਂਚੇ ਆ ਜਿਹੜੇ ਆ ਉਹ ਲੈਸ ਦੇ ਨਾਲ ਉਹ ਆਪਾਂ ਕਿੰਜ ਬਣਾਈਏ। ਮੈਂ ਬਿਲਕੁਲ ਸੌਖੇ ਤੇ ਸਹੀ ਢੰਗ ਦੇ ਨਾਲ ਤੁਹਾਨੂੰ ਦੱਸੂਗੀ ਤੇ ਜਿਹੜਾ ਸਭ ਤੋਂ ਸੌਖਾ ਤਰੀਕਾ ਵੀ ਜਿਹੜਾ ਤੁਹਾਨੂੰ ਇਹ ਬੇਹੱਦ ਪਸੰਦ ਆਊਗਾ ਜੀ। ਆਓ ਜੀ ਆਪਾਂ ਵੱਧਦੇ ਹਾਂ ਅੱਜ। ਸੋ ਆਪਾਂ ਪੌਂਚੇ ਨੂੰ ਲੈਸ ਲਾਉਂਦੇ ਹਾਂ, ਨਾਲੇ ਇਹਦਾ ਡਿਜ਼ਾਈਨ ਬਣਾਵਾਂਗੇ। ਸੋ ਤੁਹਾਨੂੰ ਮਿਲਦੇ ਹਾਂ। ਆ ਲਓ ਜੀ, ਮੈਂ ਸਲਵਾਰ ਜਿਹੜੀ ਆ ਉਹ ਆਪਾਂ ਖੜੀ ਕਰ ਲਈ, ਸਾਰੀ ਬਣ ਗਈ ਆਪਣੀ, ਚੋਣਾਂ ਪੈ ਗਈਆਂ। ਹੁਣ ਆਪਾਂ ਵੇਖਣਾ ਕਿ ਆਪਾਂ ਪੌਂਚੇ ਲੱਗੇ ਬਣਾਉਣ, ਪੌਂਚੇ ਡਿਜ਼ਾਈਨ ਬਣਾਵਾਂਗੇ। ਇਸ ਹਿਸਾਬ ਦੇ ਨਾਲ ਮੈਂ ਪੌਂਚੇ ਪਹਿਲਾਂ ਹੀ ਬੁਕਰਮ ਜਿਹੜੀ ਆ ਉਹ ਕੱਟ ਲਈ ਆ। ਜਿਸ ਹਿਸਾਬ ਨਾਲ ਆਪਣਾ ਪੌਂਚਾ ਸੀਗਾ, ਆਹ ਵੇਖੋ, ਉਸੇ ਹਿਸਾਬ ਨਾਲ ਆਪਾਂ ਜਿਹੜੀ ਆ ਬੁਕਰਮ ਆਪਣੀ ਕਟਾਈ ਹੋ ਗਈ ਆ। ਆਹ ਵੇਖੋ, ਹੁਣ ਜਿਹੜਾ ਆਪਾਂ ਡਿਜ਼ਾਈਨ ਬਣਾਉਣਾ ਵਾ ਉਹ ਆਪਾਂ ਆਹ ਵਾਲਾ ਜੇ ਆਹ ਬੁਕਰਮ ਆਪਾਂ ਲਈ ਆ, ਤੁਹਾਨੂੰ ਦੱਸਦੀ ਹਾਂ। ਜਿਹੜਾ ਹੁਣ ਆਪਾਂ ਡਿਜ਼ਾਈਨ ਬਣਾਉਣਾ ਵਾ ਉਹ ਆਪਾਂ ਜਿਹੜੇ ਆ ਵਾ ਛੋਟੀ ਜਿਹੀ ਇਹਦੇ ਵੱਲ ਨਹੀਂ ਡਿਜ਼ਾਈਨ ਬਣਾਉਣਾ, ਜਿਹੜਾ ਵੱਡਾ ਪਾਸਾ ਵਾ ਉਹਦੇ ਵੱਲ ਬਣਾਵਾਂਗੇ। ਠੀਕ ਆ, ਆਓ ਜੀ ਮੈਂ ਤੁਹਾਨੂੰ ਦੱਸਦੀ ਹਾਂ। ਤੁਸੀਂ ਚਾਹੋ ਤੇ ਬੁਕਰਮ ਜਿਹੜੀ ਆ ਐਵੇਂ ਵੀ ਲੈ ਸਕਦੇ ਹੋ ਤੇ ਬਾਅਦ ਵਿੱਚ ਇੱਦਾਂ ਚੌਰਸ ਮੈਂ ਕਟਾਈ ਇਸੇ ਹਿਸਾਬ ਨਾਲ ਕਰਦੀ ਹਾਂ, ਚਲੋ। ਤੇ ਆਹ ਲਓ ਜੀ, ਹੁਣ ਆਪਾਂ ਡਿਜ਼ਾਈਨ ਬਣਾਈਏ ਤੇ ਡਿਜ਼ਾਈਨ ਜਿਹੜਾ ਆਪਾਂ ਬਣਾਉਣਾ ਵਾ ਉਹ ਆਪਾਂ ਬਣਾਉਣਾ ਵਾ ਵੱਡੇ ਵਾਲੇ ਪਾਸੇ। ਆਹ ਲਓ ਜੀ, ਹੁਣ ਮੈਂ ਤੁਹਾਨੂੰ ਦੱਸਦੀ ਹਾਂ ਆਪਾਂ ਉਹ ਕਿਹੜੇ ਤਰੀਕੇ ਨਾਲ ਬਣਾਉਣਾ ਵਾ। ਸਭ ਤੋਂ ਪਹਿਲਾਂ ਜਿਹੜਾ ਵਾ ਆਹ ਵਾਲੇ ਤਰੀਕੇ ਨਾਲ ਆਪਾਂ ਬਣਾਉਣਾ ਵਾ। 1 ਇੰਚ ਲੈ ਲਿਆ, 1 ਇੰਚ ਲੈ ਕੇ ਇੱਧਰੋਂ ਆਪਾਂ ਕਿੰਨਾ ਰੱਖਣਾ ਵਾ, 3.5 ਇੰਚ। ਪਹਿਲਾਂ ਇੱਕ ਇੱਕ ਤੇ ਆਪਾਂ ਨਿਸ਼ਾਨੀ ਲਾ ਕੇ ਸਿੱਧੀ ਲੀਕ ਜਿਹੜੀ ਆਪਾਂ ਖਿੱਚ ਲੈਣੀ ਆ। ਆਹ ਲਓ ਜੀ, ਇੱਕ ਇੱਕ ਤੇ ਲੱਗ ਗਈ ਆਪਣੀ ਨਿਸ਼ਾਨੀ, ਇਹਦੀ ਆਪਾਂ ਸਿੱਧੀ ਲੀਕ ਖਿੱਚ ਲਾਂਗੇ। ਆਹ ਲਓ ਜੀ, ਹੁਣ ਆਪਾਂ ਇੱਕ ਇੱਕ ਦੀ ਲਾ ਕੇ ਸਿੱਧੀ ਲੀਕ ਖਿੱਚੀ। ਹੁਣ ਆਪਾਂ ਇੱਧਰੋਂ ਕਿੰਨਾ ਰੱਖਣਾ ਵਾ, 3.5। ਅੱਗਿਓਂ ਆਪਣਾ ਕਿੰਨਾ ਵਾ ਉਹ ਕੋਈ ਗੱਲ ਨਹੀਂ, 4.5, 5 ਜਿੰਨਾ ਵੀ ਤੁਹਾਡਾ ਰਹਿੰਦਾ ਕੋਈ ਗੱਲ ਨਹੀਂ, 4.5 ਆਪਾਂ ਲਾ ਲੈਂਦੇ ਹਾਂ। ਆਹ ਲਓ ਜੀ, ਆਪੇ 4.5 ਤੇ ਹੋ ਗਈ। ਹੁਣ ਆਪਾਂ ਜਿਹੜਾ ਡਿਜ਼ਾਈਨ ਬਣਾਉਣਾ ਵਾ ਇਹ ਆ ਵੇਖੋ, ਇੱਥੋਂ ਲੈ ਕੇ ਜਿੱਦਾਂ ਆਪਾਂ 3.5 ਤੇ ਲਾਈ ਸੀ ਨਾ ਨਿਸ਼ਾਨੀ, ਹੁਣ ਆਪਾਂ ਇੱਧਰੋਂ ਆਪਾਂ 1-1 ਇੰਚ ਰੱਖ ਕੇ ਤੇ ਮੈਂ ਲਾਈਨ ਕਰ ਲਈ ਸਾਰੀ ਪੂਰੀ। ਹੁਣ ਆਪਾਂ ਇੱਧਰ ਰੱਖਿਆ ਤੇ 3.5, ਹੁਣ ਆਪਾਂ ਇੱਥੋਂ ਰੱਖਣਾ ਵਾ, ਇੱਥੋਂ ਆਪਾਂ ਜਿਹੜੀ ਆ ਲਾਈਨ ਗੂੜ੍ਹੀ ਕਰ ਲੈਂਦੇ ਆਪਾਂ। ਤੇ ਹੁਣ ਆਪਾਂ ਜਿਹੜਾ ਡਿਜ਼ਾਈਨ ਬਣਾਵਾਂਗੇ, ਇਹ ਨੁੱਕਰ ਤੋਂ ਲੈ ਕੇ ਆਹ ਵਾਲੀ ਨੁੱਕਰ ਤੱਕ ਆਪਾਂ ਇਹਨੂੰ ਸਿੱਧੀ ਲੀਕ ਖਿੱਚਾਂਗੇ। ਆਹ ਵੇਖੋ, ਖਿੱਚੀ ਗਈ। ਹੁਣ ਆਪਾਂ ਜਿਹੜਾ ਅੱਗਿਓਂ 4.5 ਰੱਖਿਆ ਸੀਗਾ, ਇੱਥੋਂ ਲੈ ਕੇ ਇਹ ਨੁੱਕਰ ਤੱਕ ਸਿੱਧੀ ਲੀਕ ਖਿੱਚਾਂਗੇ।
ਆਹ ਲਓ ਜੀ, ਤੁਹਾਨੂੰ ਮੈਂ ਗਾੜ੍ਹਾ ਕਰਕੇ ਦੱਸ ਦਿੰਦੀ ਹਾਂ। ਹੁਣ ਆਪਾਂ ਉਸੇ ਹਿਸਾਬ ਨਾਲ ਆਪਾਂ ਇਹਦੀ ਕਟਿੰਗ ਕਰਨੀ। ਆਹ ਲਓ ਜੀ, ਆਪਣੀ ਹੋ ਗਈ ਕਟਿੰਗ। ਹੁਣ ਆਪਾਂ ਇੱਕ ਕੱਪੜਾ ਲਵਾਂਗੇ ਵੇਸਟ, ਉਹ ਆਪਾਂ ਵੇਸਟ ਕੱਪੜਾ ਉੱਪਰ ਪੁੱਠਾ ਰੱਖਾਂਗੇ, ਥੱਲੇ ਆਪਾਂ ਸਿੱਧਾ ਪਾਸਾ ਕਰਨਾ ਵਾ। ਪੁੱਠੇ ਨਾਲ ਆਪਾਂ ਪ੍ਰੈਸ ਨਾਲ ਚਿਪਕਾ ਲਓ, ਤੁਹਾਡੀ ਆਪਣੀ ਮਰਜ਼ੀ ਆ, ਭਾਵੇਂ ਤੁਸੀਂ ਸੀਨ ਦੇ ਨਾਲ ਇਹਨੂੰ ਸੈੱਟ ਕਰ ਲਓ। ਹੁਣ ਮੈਂ ਇਹਨੂੰ ਪ੍ਰੈਸ ਦੇ ਨਾਲ ਇਹ ਚਿਪਕਾ ਕੇ ਲੈ ਕੇ ਆਉਂਦੀ ਹਾਂ। ਆਹ ਲਓ ਜੀ, ਹੁਣ ਮੈਂ ਨਾ ਪ੍ਰੈਸ ਦੇ ਨਾਲ ਜਿਹੜਾ ਇਹਨੂੰ ਚਿਪਕਾ ਲਿਆ ਵਾ ਬੁਕਰਮ। ਹੁਣ ਆਪਾਂ ਵੇਸਟ ਕੱਪੜਾ ਜਿਹੜਾ ਕਟਿੰਗ ਕਰ ਦਾਂਗੇ। ਆਹ ਲਓ ਜੀ, ਹੁਣ ਆਪਣੀ ਕਟਿੰਗ ਹੋ ਗਈ। ਆਪਾਂ ਪੈਰ ਪੈਰ ਦਾ ਇੱਧਰੋਂ ਕੱਪੜਾ ਰੱਖ ਲਿਆ, ਪੈਰ ਪੈਰ ਦਾ ਇੱਧਰੋਂ ਰੱਖ ਲਿਆ ਫੋਲਡ ਕਰਨ ਵਾਸਤੇ। ਹੁਣ ਆਪਾਂ ਇਹਦੇ ਵਿੱਚ ਨਿੱਕੇ ਨਿੱਕੇ ਕੱਟ ਲਾਉਣੇ ਆ। ਸਾਰੇ ਨੂੰ ਆਪਾਂ ਇੱਦਾਂ ਕੱਟ ਲਾ ਲੈਣੇ। ਆ ਲਓ, ਆਪਣੇ ਕੱਟ ਗਏ ਅਲੱਗ। ਹੁਣ ਤੋਂ ਆਪਾਂ ਇੱਧਰ ਲਾਵਾਂਗੇ ਆਪਾਂ ਲੈਸ। ਹੁਣ ਜੇ ਤੁਸੀਂ ਚਾਹੋ ਤਾਂ ਇੱਦਾਂ ਇੱਕ ਸੀਨ ਜਿਹੜੀ ਆ ਤੁਸੀਂ ਇੱਦਾਂ ਲਾ ਸਕਦੇ ਹੋ ਇਹਨੂੰ ਬਿਠਾਉਣ ਵਾਸਤੇ। ਚਾਹੋ ਤੇ ਨਾਲ ਨਾਲ ਆਪਾਂ ਸੀਨ ਜਿਹੜੀ ਤੁਸੀਂ ਬਿਠਾ ਸਕਦੇ ਹੋ। ਲਾ ਪਰ ਮੈਂ ਨਹੀਂ ਲਾਉਣੀ, ਮੈਂ ਇੱਦਾਂ ਹੀ ਕਰਕੇ ਤੇ ਉਹ ਲੈਸ ਸੈੱਟ ਕਰਕੇ ਕੱਪੜੇ ਨੂੰ ਤੇ ਲੈਸ ਲਾ ਦੂੰਗੀ। ਤੁਸੀਂ ਲੈਸ ਦਾ ਜਿਹੜਾ ਸਿੱਧਾ ਪੁੱਠਾ ਪਾਸਾ ਆਪਾਂ ਵੇਖ ਲੈਣਾ, ਸਿੱਧਾ ਪਾਸਾ ਆਪਾਂ ਲੈਸ ਦਾ ਉੱਪਰ ਰੱਖਣਾ। ਉੱਪਰ ਰੱਖ ਕੇ ਤੇ ਆਪਾਂ ਇਹਨੂੰ ਤੁਸੀਂ ਜਿਹੜੀ ਲੈਸ ਆਪਣੇ ਹਿਸਾਬ ਦੇ ਨਾਲ ਤੁਸੀਂ ਆਪਣੇ ਹਿਸਾਬ ਅਕੋਰਡਿੰਗ ਰੱਖਣੀ ਹੈ, ਵੱਧ ਘੱਟ ਜ਼ਿਆਦਾ ਜਿੰਨੀ ਰੱਖਣੀ ਤੁਸੀਂ ਆਪ ਰੱਖੋ। ਇੱਦਾਂ ਆਪਾਂ ਕੱਪੜੇ ਨੂੰ ਨਾਲੇ ਸੈੱਟ ਕਰਨਾ ਵਾ।
ਆਪਣੇ ਹੱਥਾਂ ਨਾਲ ਤੁਸੀਂ ਕੱਪੜਾ ਸੈੱਟ ਕਰੋ, ਨਹੀਂ ਤੇ ਤੁਸੀਂ ਸਭ ਤੋਂ ਪਹਿਲਾਂ ਇਹਦਾ ਸੀਨ ਵੀ ਲਾ ਸਕਦੇ ਹੋ। ਮੈਂ ਨਹੀਂ ਲਾਈ। ਆਹ ਲਓ ਜੀ, ਆਪਣੀ ਲੈਸ ਜਿਹੜੀ ਵੇਖੋ ਕਿੰਨੇ ਵਧੀਆ ਤਰੀਕੇ ਨਾਲ ਜੋ ਲੱਗ ਗਈ ਹੈ, ਕੋਈ ਵੱਧ ਘੱਟ ਨਹੀਂ। ਆਹ ਲਓ ਜੀ, ਹੁਣ ਆਪਾਂ ਆਹ ਵਾਲੀ ਸਾਈਡ ਤੇ ਲਾਵਾਂਗੇ। ਇਹਨੂੰ ਨਾਲ ਚਿਪਕਾ ਲਿਆ। ਹੁਣ ਆਪਾਂ ਪੁੱਠੀ ਲੈ ਲਈ, ਸਲਵਾਰ ਦਾ ਜਿਹੜਾ ਪੁੱਠਾ ਹਿੱਸਾ ਉੱਪਰ ਕਰ ਲਿਆ, ਸਿੱਧਾ ਥੱਲੇ ਕਰ ਲਿਆ। ਹੁਣ ਆਪਾਂ ਜਿਹੜਾ ਸੈਂਟਰ ਦੇ ਅੱਧ ਵਿੱਚ ਕੱਟ ਆਪਾਂ ਇਹਦੇ ਵਿੱਚ ਵੀ ਅੱਧ ਵਿੱਚ ਲਾ ਲਿਆ, ਦੋਵਾਂ ਨੂੰ ਕੱਟ ਲਾ ਲਿਆ। ਹੁਣ ਜਿਹੜੀ ਆਪਣੀ ਸੀਨ ਆ ਉਹ ਇੱਦਾਂ ਕੱਟ ਦੇ ਬਰਾਬਰ ਤੇ ਜਾਵੇ, ਠੀਕ ਆ। ਹੁਣ ਆਪਾਂ ਇਹਦੇ ਲੈਸ ਵੀ ਲਾਵਾਂਗੇ, ਨਾਲ ਦੀ ਨਾਲ ਆਪਾਂ ਸੀਨ ਲਾਵਾਂਗੇ। ਹੁਣ ਤੁਸੀਂ ਚਾਹੋ ਤੇ ਆਹ ਬੁਕਰਮ ਨੂੰ ਪਹਿਲਾਂ ਤੁਸੀਂ ਜਾਂ ਲੈਸ ਲਾ ਸਕਦੇ ਹੋ ਤੇ ਫਿਰ ਬਾਅਦ ਵਿੱਚ ਸੀਨ ਲਾ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਆ। ਮੈਂ ਤਾਂ ਵੈਸੇ ਇੱਦਾਂ ਲਾਉਂਦੀ ਹਾਂ। ਹਾਂਜੀ, ਆਹ ਲਓ ਜੀ, ਆਪਾਂ ਸਿੱਧਾ ਪੁੱਠਾ ਪਾਸਾ ਵੇਖ ਲੈਣਾ ਆਪਣਾ ਜਿਹੜਾ ਵੀ ਆ ਸਿੱਧ ਪੁੱਠ। ਤੇ ਸੋ ਆਪਾਂ ਹੁਣ ਇਹਦੇ ਨਾਲ ਆਪਾਂ ਅਟੈਚ ਕਰਨੀ ਆ ਲੈਸ ਤੇ ਨਾਲ ਦੇ ਨਾਲ ਆਪਾਂ ਸੀਨ ਲਾਉਣੀ। ਵੇਖਦੇ ਜਾਓ ਤੇ ਨਾਲ ਦੀ ਨਾਲ ਸਹੀ ਤਰੀਕੇ ਨਾਲ ਆਪਾਂ ਸੀਨ ਲਾਵਾਂਗੇ। ਆਹ ਲਓ ਜੀ, ਆਹ ਪੈਰ ਪੈਰ ਦੀ ਆਪਾਂ ਸੀਨ ਲਾਉਣੀ ਇਹਦੇ ਨਾਲ। ਬਹੁਤ ਚੰਗੀ ਤਰੀਕੇ ਨਾਲ ਲੱਗ ਗਈ ਹੈ। ਹੁਣ ਆਪਾਂ ਇਹਨੂੰ ਬਿਠਾਉਣ ਦੇ ਵਾਸਤੇ ਸਭ ਤੋਂ ਪਹਿਲਾਂ ਇੱਦਾਂ ਕਰਕੇ ਇੱਥੇ ਲਾਵਾਂਗੇ ਸੀਨ। ਆਹ ਲਓ, ਸਿੱਧੀ ਸਾਈਡ ਨੂੰ ਆਪਾਂ ਮੋੜ ਲੈਣਾ। ਆਹ ਲਓ, ਪਹਿਲਾਂ ਸਭ ਤੋਂ ਸੀਨ ਲਾਵਾਂਗੇ ਇਹਨੂੰ।
ਹੁਣ ਆਪਾਂ ਇੱਥੇ ਲਾਉਂਦੇ ਇੱਕ ਸੀਨ। ਆ ਲਓ ਜੀ। ਹੁਣ ਆਪਣੀ ਜਿਹੜੀ ਆ ਸੀਨ ਵਾ, ਉਹ ਆਪਾਂ ਨਾਲ ਦੀ ਨਾਲ ਆਪਾਂ ਲਾਉਂਦੇ ਜਾਣਾ ਵਾ ਇਹਦੇ ਨਾਲ ਨਾਲ। ਆ ਵੇਖੋ। ਆ ਲਓ ਜੀ, ਆਪਣਾ ਪੌਂਚਾ ਬਣ ਕੇ ਰੈਡੀ। ਹੁਣ ਆਪਾਂ ਤੁਸੀਂ ਕੋਈ ਵੀ ਚਾਹੋ ਤੇ ਤੁਸੀਂ ਆਪਣੇ ਹਿਸਾਬ ਦੇ ਨਾਲ ਇਹਦੇ ਵਿੱਚ ਸਕਰੋਲ ਡਿਜ਼ਾਈਨ ਭਰ ਸਕਦੇ ਹੋ। ਤੇ ਹੁਣ ਆਪਾਂ ਬਣਾਉਂਦੇ ਆ ਪੌਂਚੇ। ਆ ਲਓ ਜੀ, ਆਪਣੇ ਪੌਂਚੇ ਦਾ ਅੱਧ ਆ ਹੋ ਗਿਆ। ਸੋ ਆਪਾਂ ਇਹਦੇ ਵਿੱਚ ਜਿਵੇਂ ਕਿ ਮੈਂ ਬਣਾਉਣ ਲੱਗੀ ਆ, ਜੇ ਤੁਸੀਂ ਉੱਦਾਂ ਬਣਾਉਣਾ ਚਾਹੁੰਦੇ ਤਾਂ ਪਲੀਜ਼ ਤੁਸੀਂ ਉੱਦਾਂ ਵੀ ਬਣਾ ਸਕਦੇ ਹੋ। ਚਲੋ ਜੀ, ਹੁਣ ਆਪਾਂ ਬਣਾਉਂਦੇ ਆ। ਤੁਸੀਂ ਚਾਹੋ ਤਾਂ ਆਪਣੀ ਚੁਆਇਸ ਦਾ ਕੋਈ ਵੀ ਤੁਸੀਂ ਡਿਜ਼ਾਈਨ ਬਣਾ ਸਕਦੇ ਹੋ। ਤੇ ਆ ਲਓ ਜੀ, ਆਪਣਾ ਪੌਂਚਾ ਬਣ ਕੇ ਰੈਡੀ। ਤੁਸੀਂ ਚਾਹੋ ਤਾਂ ਇਹਦੇ ਵਿੱਚ ਸਕਰੋਲ ਵੀ ਪਾ ਸਕਦੇ ਹੋ, ਜੇ ਚਾਹੋ ਤਾਂ ਇੱਦਾਂ ਵੀ ਰਹਿਣ ਦੇ ਸਕਦੇ ਹੋ। ਆ ਲਓ ਜੀ।
ਆਹ ਲਓ ਜੀ, ਆਪਣਾ ਜਿਹੜਾ ਪੌਂਚਾ ਆਪਣਾ ਬਿਲਕੁਲ ਰੈਡੀ ਤਿਆਰ ਆ। ਹੁਣ ਮੇਰਾ ਇਰਾਦਾ ਸੀ ਕਿ ਇਹਦੇ ਉੱਤੇ ਮੈਂ ਆਹ ਲੈਸ ਆਪਣੇ ਕੋਲ ਵਧੀ ਸੀਗੀ ਤੇ ਐਕਸਟਰਾ ਲੈਸ ਪਈ ਆ, ਇਹਦੇ ਉੱਤੇ ਫੁੱਲ ਬਣੇ ਆ ਨਿੱਕੇ ਨਿੱਕੇ। ਆਹ ਵੇਖੋ, ਆਹ ਵੇਖੋ, ਆਹ ਨਿੱਕੇ ਨਿੱਕੇ ਤਿਤਲੀਆਂ ਬਣੀਆਂ ਵਾ। ਹੁਣ ਮੇਰਾ ਇਰਾਦਾ ਕਿ ਇਹਨਾਂ ਨੂੰ ਕੱਟ ਕੇ ਤੇ ਇਹਨਾਂ ਦੇ ਉੱਤੇ ਹੋਰ ਡੈਕੋਰੇਸ਼ਨ ਹੋ ਜੇ। ਮੈਂ ਤੁਹਾਨੂੰ ਦੱਸਦੀ ਹਾਂ। ਆਹ ਵੇਖੋ, ਹੁਣ ਆਪਾਂ ਇਹਨੂੰ ਨਿੱਕੇ ਨਿੱਕੇ ਕੱਟ ਲੈਣਾ ਇੱਦਾਂ, ਇੱਦਾਂ ਕਰਕੇ, ਇੱਦਾਂ, ਇੱਦਾਂ। ਜਿੰਨੇ ਵੀ ਆਪਾਂ ਨੂੰ ਚਾਹੀਦੇ ਆ ਸਾਰੇ ਆਪਾਂ ਲੈਸ ਦੇ ਨਾਲ ਲਾਹ ਲੈਣੇ ਆ ਤੇ ਉਹਨੂੰ ਕਟਾਈ ਉਹਦੀ ਕਰ ਲੈਣੀ। ਹੁਣ ਆਪਾਂ ਜਿਵੇਂ ਆਹ ਲਾਇਆ, ਇਹਦੇ ਨਾਲੋਂ ਆਪਾਂ ਇੱਦਾਂ ਜਿਹੜੀ ਕਟਿੰਗ ਵੀ ਇੱਦਾਂ ਕਰਕੇ ਲਾਹ ਦੇਣਾ ਵਾ। ਆਹ ਵੇਖੋ, ਐਵੇਂ ਕਰਕੇ, ਤੇ ਫਿਰ ਆਪਣਾ ਫੁੱਲ ਬਣ ਗਿਆ। ਹੁਣ ਮੈਂ ਤੁਹਾਨੂੰ ਹੋਰ ਵਿਖਾਉਂਦੀ ਆ, ਜਿੱਦਾਂ ਆਹ ਲੱਥਾ ਵਾ ਆਪਣੇ ਨਾਲੋਂ ਪੂਰਾ ਸੀਗਾ, ਇਹਨੂੰ ਆਪਾਂ ਕਟਿੰਗ ਕਰ ਦੇਣੀ ਆਲੇ ਦੁਆਲਿਓਂ ਤੇ ਆਹ ਵੇਖਿਓ, ਇਹ ਬਣ ਜਾਣਾ ਵਾ, ਤਿਤਲੀ ਜਿਹੀ ਨਿਕਲ ਆਉਣੀ ਆ। ਵੇਖਿਓ, ਇੱਦਾਂ ਕਰਕੇ ਆਪਾਂ ਇੱਦਾਂ ਤੇ ਇਹਦੀ ਇੱਦਾਂ ਕਟਿੰਗ ਸਹੀ ਸਹੀ ਆਪਾਂ ਕਰ ਲੈਣੀ ਆ, ਕਿਉਂਕਿ ਉਹ ਖਰਾਬ ਨਾ ਹੋਵੇ। ਇੱਦਾਂ ਕਰਕੇ ਆਪਾਂ ਸਾਰੇ ਜਿਹੜੇ ਆ ਉਹ ਬਣਾ ਲੈਣੇ ਆ। ਸੋ ਮੈਂ ਰੈਡੀ ਕਰ ਲਏ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਆਪਾਂ ਕਿਹੜੇ ਤਰੀਕੇ ਨਾਲ ਆਪਾਂ ਲਾਵਾਂਗੇ ਉੱਪਰ। ਆ ਲਓ ਜੀ, ਹੁਣ ਆਪਾਂ ਫੁੱਲ ਆਪਣੇ ਰੈਡੀ ਹੋ ਗਏ। ਹੁਣ ਆਪਾਂ ਲਓ ਜੀ, ਮੈਂ ਛੋਟੇ ਛੋਟੇ ਸਾਰੇ ਬਣਾ ਲਏ ਆ। ਹੁਣ ਆਪਾਂ ਲਾਉਣੇ ਕਿਹੜੇ ਤਰੀਕੇ ਨਾਲ, ਮੈਂ ਤੁਹਾਨੂੰ ਦੱਸਦੀ ਹਾਂ। ਪਹਿਲੋਂ ਆਪਾਂ ਪੌਂਚੇ ਦਾ ਅੱਧ ਲੈ ਲੈਣਾ, ਅੱਧ ਕਰ ਲਿਆ ਪੌਂਚੇ ਦਾ। ਆਹ ਵੇਖੋ, ਆਪਣਾ ਅੱਧ ਹੋ ਗਿਆ ਇੱਦਾਂ। ਆਹ ਹੁਣ ਆਪਾਂ ਜਿਹੜਾ ਵਾ ਪੌਂਚੇ ਦਾ ਆਪਣਾ ਅੱਧ ਆ ਵਾ। ਹੁਣ ਪੌਂਚੇ ਤੋਂ ਅੱਧ ਤੋਂ ਲੈ ਕੇ ਆਪਾਂ 2-2 ਇੰਚ ਦਾ ਰੱਖਾਂਗੇ। 2 ਇੰਚ ਤੇ ਲਾਈ ਨਿਸ਼ਾਨੀ, ਅੱਗੇ ਫਿਰ ਆਪਾਂ 2 ਤੇ ਲਾਈ, ਅੱਗੇ ਫਿਰ ਆਪਾਂ 2 ਤੇ ਲਾਈ। ਹੁਣ ਆਪਣਾ ਆਹ ਅੱਧ ਹੀ, ਹੁਣ ਇਹ ਪਾਸੇ ਆਪਾਂ ਇੱਦਾਂ ਕਰਨਾ 2 ਤੇ, ਇੱਧਰ ਵੀ ਆਪਾਂ 2 ਤੇ, ਤੇ ਇੱਧਰ ਵੀ ਆਪਾਂ 2 ਤੇ। ਹੁਣ ਮੈਂ ਤੁਹਾਨੂੰ ਦੱਸਦੀ ਲਾਉਣੀ ਆਪਾਂ ਕਿਹੜੇ ਹਿਸਾਬ ਨਾਲ ਵਾ। ਇੱਕ ਆਪਾਂ ਇੱਥੇ ਲਾਵਾਂਗੇ ਤੇ ਇੱਕ ਇੱਧਰ ਲਾਵਾਂਗੇ, ਇੱਥੇ ਲਾਵਾਂਗੇ ਇੱਕ, ਇੱਕ ਇੱਥੇ ਲਾਵਾਂਗੇ, ਇੱਕ ਇੱਥੇ ਲਾਵਾਂਗੇ ਤੇ ਇੱਕ ਆਪਾਂ ਇੱਥੇ ਲਾਵਾਂਗੇ ਤੇ ਇੱਕ ਆਪਾਂ ਇੱਥੇ ਲਾਵਾਂਗੇ। ਇਹ ਆਪਾਂ ਮਸ਼ੀਨ ਦੇ ਨਾਲ ਨਹੀਂ ਲਾਉਣਾ, ਕਿਉਂਕਿ ਮਸ਼ੀਨ ਦੇ ਨਾਲ ਫਿਰ ਜੇ ਧਾਗਾ ਕਾਲਾ ਪਾਇਆ ਤੇ ਪੌਂਚਾ ਖਰਾਬ ਹੋ ਜਾਣਾ, ਤੇ ਜੇ ਸਲਵਾਰ ਨਾਲ ਦਾ ਧਾਗਾ ਪਾਇਆ ਤੇ ਫਿਰ ਆਹ ਫੁੱਲ ਖਰਾਬ ਹੋ ਜਾਣਾ। ਇਸ ਕਰਕੇ ਆਪਾਂ ਸੂਈ ਦੀ ਮਦਦ ਨਾਲ ਲਾਵਾਂਗੇ। ਸੂਈ ਦੇ ਵਿੱਚ ਮੈਂ ਲਈ ਹੈ, ਸੂਈ ਦੇ ਵਿੱਚ ਆਪਾਂ ਪਾਇਆ ਵਾ ਕਾਲਾ ਧਾਗਾ। ਕਾਲਾ ਧਾਗਾ ਹੁਣ ਮੈਂ ਤੁਹਾਨੂੰ ਲਾਉਣਾ ਦੱਸਦੀ ਹਾਂ ਆਪਾਂ ਕਿਹੜੇ ਤਰੀਕੇ ਨਾਲ ਇਹਨੂੰ ਲਾਵਾਂਗੇ। ਸਭ ਤੋਂ ਪਹਿਲਾਂ ਮੈਂ ਸੈਂਟਰ ਦੇ ਵਿੱਚ ਲਾਉਂਗੀ, ਇੱਥੇ ਲਾਵਾਂਗੇ। ਆ ਲਓ ਜੀ, ਹੁਣ ਆਪਾਂ ਇਵੇਂ ਕਰਕੇ ਬਸ ਇੱਕ ਵਾਰ ਹੋ ਗਿਆ। ਫਿਰ ਆਪਾਂ ਕਰਨਾ ਵਾ, ਆਹ ਹੋ ਗਿਆ ਦੂਜੀ ਵਾਰ। ਜ਼ਿਆਦਾ ਵਾਰ ਜਿਹੜਾ ਧਾਗਾ ਜਿਹੜਾ ਉਹ ਨਹੀਂ ਘੁਮਾਉਣਾ, ਕਿਉਂਕਿ ਜਿਹੜਾ ਆਪਣਾ ਤਿਤਲੀ ਆ ਉਹ ਆਪਣੀ ਫਿਰ ਖਰਾਬ ਹੋ ਜਾਣੀ। ਇਸ ਕਰਕੇ ਆਪਾਂ ਦੋ ਵਾਰ, ਹੱਦ ਤਿੰਨ ਵਾਰ।
ਇਹ ਹੱਦ ਤਿੰਨ ਵਾਰ ਇੱਦਾਂ ਆਪਾਂ ਕਰ ਲੈਣਾ ਵਾ ਤੇ ਇਹਨੂੰ ਗੰਢ ਪੱਕੇ ਤਰ੍ਹਾਂ ਦੇ ਕੇ ਕੈਂਚੀ ਨਾਲ ਕਟਿੰਗ ਕਰ ਲੈਣੀ ਆ। ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਆਪਾਂ ਸਾਰੇ ਲਾ ਕੇ ਤੇ ਫਿਰ ਮੈਂ ਤੁਹਾਨੂੰ ਵਿਖਾਉਂਦੀ ਹਾਂ।
ਲਿਆਈ ਨਹੀਂ ਸਾਡਾ।
ਆਹ ਲਓ ਜੀ, ਆਪਣਾ ਪੌਂਚਾ ਹੋ ਗਿਆ ਬਿਲਕੁਲ ਤਿਆਰ। ਆਹ ਲਓ ਜੀ, ਮੈਂ ਸੂਈ ਦੇ ਨਾਲ ਸਾਰਿਆਂ ਦੇ ਉੱਤੇ ਲਾ ਲਏ ਆ ਤੇ ਇਸ ਤਰ੍ਹਾਂ ਹੀ ਆਪਾਂ ਦੂਜਾ ਪੌਂਚਾ ਜਿਹੜਾ ਤਿਆਰ ਕਰ ਲੈਣਾ ਵਾ। ਸੋ ਆਹ ਆਪਣਾ ਅੱਧ ਹੋ ਗਿਆ, ਅੱਧ ਦੇ ਆ ਸੈਂਟਰ 'ਚ ਇੱਕ ਲੱਗਾ ਤੇ ਬਾਕੀ ਤਿੰਨ ਤਿੰਨ। ਆਹ ਲਓ ਜੀ, ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਜਿਹੜਾ ਇਹ ਮੇਰਾ ਇਹ ਲੈਸ ਗੁੰਮ ਲੈਸ ਲਾਉਣ ਦਾ ਤਰੀਕਾ ਤੇ ਸੋ ਜੋ ਮੇਰੇ ਫਲਾਵਰ ਜਿਹੜੇ ਲੈਸ ਦੇ ਬਣਾ ਕੇ ਲਾਏ ਨੇ, ਉਹ ਬੇਹੱਦ ਪਸੰਦ ਆਉਣਗੇ। ਹੁਣ ਆਪਾਂ ਨਾਲੀ ਨੂੰ ਸੀਨ ਲਾਵਾਂਗੇ। ਨਾਲੀ ਤੋਂ ਸੀਨ ਤੋਂ ਬਾਅਦ ਆਪਣਾ ਪੌਂਚਾ ਜਿਹੜਾ ਬਿਲਕੁਲ ਤਿਆਰ ਆ। ਆਹ ਵੇਖੋ ਕਿਵੇਂ ਦੀ ਕਿੱਡੀ ਸੋਹਣੀ ਲੁੱਕ ਆਉਣ ਡਈ ਹੈ। ਆਹ ਵੇਖੋ। ਚਲੋ ਜੀ, ਆਪਾਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ। Okay, bye.